ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਆ ਜੀ ਡੇਹਲੋਂ ਨੇੜਲੇ ਪਿੰਡ ਬੁਟਾਹਰੀ ਦੇ ਵਿੱਚ, ਜਿੱਥੇ ਕਿ ਇੱਥੇ ਜਿਹੜੇ ਪਿਛਲੇ ਦਿਨੀ ਵੀ ਇੱਕ ਜ਼ਮੀਨ ਦੀ ਬੋਲੀ ਕੀਤੀ ਗਈ ਸੀ, ਜਿਹੜੀ ਸਾਂਝੀ ਜ਼ਮੀਨ ਸੀ, ਪਰ ਅੱਜ ਉਹ ਦੂਸਰੀ ਵਾਰੀ ਬੋਲੀ ਜਿਹੜੀ ਇੱਥੇ ਹੋਣ ਲੱਗੀ ਸੀ। ਜਿਹੜਾ ਬੀਡੀਓ ਪੀ ਡੇਹਲੋਂ ਉਹ ਵੀ ਇੱਥੇ ਮੌਜੂਦ ਸਨ, ਹੋਰ ਵੀ ਜਿਹੜਾ ਉੱਥੇ ਸਟਾਫ ਦੇ ਜਿਹੜੇ ਮੈਂਬਰ ਮੌਜੂਦ ਸਨ, ਪਰ ਪਤਾ ਨਹੀਂ ਕਿਸ ਕਾਰਨ ਕਰਕੇ ਅੱਜ ਉਹ ਜਿਹੜੀ ਬੋਲੀ ਇੱਥੇ ਹੋਣੀ ਸੀ ਉਹ ਨਹੀਂ ਹੋ ਸਕੀ। ਤੁਸੀਂ ਦੇਖ ਸਕਦੇ ਹੋ ਜਿਹੜੇ ਪਿੰਡ ਦੇ ਕਿਸਾਨ ਇੱਥੇ ਮੇਰੇ ਕੋਲ ਸਭ ਮੌਜੂਦ ਨੇ। ਕੀ ਕਾਰਨ ਸੀ ਬੋਲੀ ਕਿਉਂ ਨਹੀਂ ਹੋਈ, ਕੀ ਕਾਰਨ ਸੀ ਵੀ ਬੋਲੀ ਅੱਜ ਦੂਜੀ ਵਾਰੀ ਕੈਂਸਲ ਹੋ ਗਈ, ਇਹ ਆਪਾਂ ਉਹਨਾਂ ਕਿਸਾਨ ਵੀਰਾਂ ਤੋਂ ਪਤਾ ਕਰਾਂਗੇ ਜਿਹੜੇ ਇੱਥੇ ਮੌਜੂਦ ਨੇ। ਇਹ ਅਸਲ ਮਸਲਾ ਕੀ ਆ ਉਹ ਵੀ ਆਪਾਂ ਪਤਾ ਕਰਾਂਗੇ ਵੀ ਇਹ ਜ਼ਮੀਨ ਦਾ ਰੌਲਾ ਕੀ ਆ, ਕਿੰਨੀ ਜ਼ਮੀਨ ਆ। ਆਪਾਂ ਗੱਲ ਕਰਦੇ ਹਾਂ ਇੱਥੋਂ ਦੇ ਜਿਹੜੇ ਪਤਵੰਤ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਕਰਨਾ ਵੀ ਅੱਜ ਦੂਜੀ ਵਾਰੀ ਵੀ ਬੋਲੀ ਕੈਂਸਲ ਹੋ ਗਈ ਜ਼ਮੀਨ ਦੀ?
ਦੂਜੀ ਵਾਰੀ ਜੀ ਵੀਡੀਓ ਅਫਸਰ ਸਾਰਾ ਬਲਾਕ ਇੱਥੇ ਆਏ ਸੀਗੇ, ਜਿੰਨੇ ਵੀ ਅਫਸਰ ਸਾਰੇ ਇੱਥੇ ਪਹੁੰਚੇ ਸੀਗੇ। ਉਹਨਾਂ ਨੇ ਕੋਈ ਤਹਿਸੀਲਦਾਰ ਸਾਹਿਬ ਨੇ ਆਉਣਾ ਸੀਗਾ, ਉਸ ਕਰਕੇ ਉਹਨਾਂ ਨੇ ਬੋਲੀ ਇਹ ਰੱਦ ਕਰਤੀ ਵੀ ਉਹ ਉਹਨਾਂ ਨੂੰ ਪਤਾ ਉਹ ਵੀਡੀਓ ਸਾਹਿਬ ਨੂੰ ਵੀ ਕੌਣ।
ਤੇ ਜਿਹੜੀ ਪਿਛਲੀ ਵਾਰੀ ਬੋਲੀ ਹੋਈ ਸੀ ਉਹ ਕਿਵੇਂ ਰੱਦ ਹੋਈ ਸੀਗੀ ਜੀ?
ਉਹ ਪਿਛਲੀ ਵਾਰੀ ਬੋਲੀ ਰੇਟ ਘੱਟ ਸੀਗਾ, ਦੋ ਚਾਲੀ ਨੂੰ ਚੜ੍ਹੀ ਸੀ, ਪਚਵੰਜਾ ਨੂੰ ਚੜ੍ਹਨੀ ਚਾਹੀਦੀ ਆ। ਉਹ ਕਹਿੰਦੇ ਵੀ ਰੇਟ ਘੱਟ ਆ, ਵੀ ਤਿੰਨ ਵਾਰੀ ਬੋਲੀ ਕੈਂਸਲ ਹੁੰਦੀ ਆ, ਇਸ ਕਰਕੇ ਉਹ ਬੋਲੀ ਚੜ੍ਹ ਨਹੀਂ ਸਕੀ ਜੀ।
ਇਹ ਕਿਹੜੀ ਜ਼ਮੀਨ ਆ, ਕਿਹਦਾ ਵਿਵਾਦ ਇੰਨਾ ਵਿਵਾਦ ਪਿਆ ਹੋਇਆ, ਉਹ ਕੁਝ ਦੱਸ ਸਕਦੇ ਹੋ ਤੁਸੀਂ?
ਇਹ ਵਿਵਾਦ ਜੀ ਕੁਛ ਜ਼ਮੀਨ ਤਾਂ ਸਾਡੇ ਪਹਿਲਾਂ ਹੀ ਚੜ੍ਹਦੀ ਆ ਤੀਹ ਚਾਲੀ ਸਾਲ ਤੋਂ, ਚਾਲੀ ਚਾਰ ਕਿੱਲੇ ਆ, ਇੱਕ ਦੋ ਟੱਕ ਹੋਰ ਨੇ, ਉਹ ਤਾਂ ਚੜ੍ਹਦੀ ਆ, ਘੱਟ ਚੜ੍ਹੇ ਚਾਹੇ ਵੱਧ ਚੜ੍ਹੇ। ਜਿਹੜੀ ਸਾਡੀ ਬੱਤੀ ਕਿੱਲੇ ਜ਼ਮੀਨ ਆ ਜੀ, ਉਹਦਾ ਵੱਧ ਰੌਲਾ ਪਿਆ ਆ।
ਕੀ ਰੌਲਾ, ਅਸਲ ਰੌਲਾ ਉਹਦਾ ਕੀ ਆ?
ਉਹ ਰੌਲਾ ਜੀ ਇਹ ਆ, ਸਾਡੀਆਂ ਰਜਿਸਟਰੀਆਂ ਹੋਈਆਂ ਨੇ, ਅਸੀਂ ਕੋਈ ਵੀ ਮੰਨ ਲਾ ਜ਼ਮੀਨ 'ਚ ਅਸੀਂ ਦੂਸਰੇ ਲੋਟ ਨਹੀਂ ਬੈਠੇ, ਸਾਨੂੰ ਲੋਕਾਂ ਨੇ ਵੇਚੀ ਆ ਜਾਂ ਕਿਸੇ ਦੇ ਕਬਜ਼ੇ ਦਾ ਸਾਡੇ ਨਾਲ ਬੋਲਦੀ ਆ, ਗਦਾਵਰੀਆਂ ਵੀ ਸਾਡੇ ਨਾਲ ਬੋਲਦੀਆਂ ਨੇ। ਕੁਛ ਜਣ ਦਾ ਅਸੀਂ ਕੇਸ ਲੱਗਿਆ, ਕੁਛ ਜਣ ਦਾ ਸਾਡਾ ਕੇਸ ਲੱਗ ਲੱਗਣੋਂ ਰਹਿੰਦਾ ਅਦਾਲਤ 'ਚ। ਅਸੀਂ ਪੂਰਾ ਜ਼ੋਰ ਬਲ ਲਾਉਂਦੇ ਹਾਂ ਵੀ ਅਸੀਂ ਹਾਈ ਕੋਰਟ ਤੋਂ ਲੈ ਕੇ ਸਟੇ ਅਸੀਂ ਦੇਵਾਂਗੇ, ਉਹਦੀ ਬੋਲੀ ਨਹੀਂ ਹੋਣ ਦੇਵਾਂਗੇ। ਅੱਜ ਵੀ ਉਹਨਾਂ ਦਾ ਸੀਗਾ ਵੀ ਬੋਲੇ ਸੀ, ਬੋਲੀ ਕਰਾਵਾਂਗੇ ਅਸੀਂ ਉਹ ਜ਼ਮੀਨ ਦੀ, ਪਰ ਉਥੇ ਕਬਜ਼ ਅਸੀਂ ਆਪ ਆ ਜਿਹਨਾਂ ਕੋਲ ਸਾਡੇ ਕੋਲ ਚਾਲੀ ਸਾਲ ਦਾ ਕਬਜ਼ਾ।
ਹੁਣ ਉੱਥੇ ਕਾਬਜ਼ ਕੌਣ ਆ ਜ਼ਮੀਨ ਤੇ? ਤੁਸੀਂ ਕਾਬਜ਼ ਹੋ?
ਹਾਂਜੀ ਹਾਂਜੀ। ਪਿੱਛੇ ਇਹਨਾਂ ਨੇ ਕੀਤਾ ਵੀ ਸੀਗਾ, ਅਖਬਾਰ 'ਚ ਵੀ ਦਿੱਤਾ ਵੀ ਅਸੀਂ ਕਬਜ਼ਾ ਲੈ ਲਿਆ, ਪਰ ਅਸੀਂ ਕਬਜ਼ਾ ਦਿੱਤਾ ਨਹੀਂ, ਸਾਰਿਆਂ ਕੋਲ ਕਬਜ਼ਾ ਆਪਦਾ, ਸਾਡੇ ਕੋਲ ਆਪਦਾ।
ਬਾਈ ਜੀ ਤੁਸੀਂ ਦੱਸ ਸਕਦੇ ਹੋ ਕੁਛ ਵੀ ਅੱਜ ਬੋਲੀ ਕਿਉਂ ਕੈਂਸਲ ਹੋ ਗਈ?
ਅੱਜ ਦੂਜੀ ਵਾਰ ਕੈਂਸਲ ਹੋਈ ਹੈ ਜੀ। ਪਹਿਲੀ ਵਾਰ ਕਿਸੇ ਨੇ ਮੇਰੇ ਬਰਾਬਰ ਬੋਲੀ ਦਿੱਤੀ, ਮੈਂ ਇਕੱਲਾ ਬੋਲੀ ਕਰ ਦੇਣ ਵਾਲਾ ਸੀ, ਉਹਨਾਂ ਨੂੰ ਕੈਂਸਲ ਕਰਨੀ ਪਈ। ਦੋ ਵਾਰ ਕੈਂਸਲ ਕਰਨੀ ਪੈਂਦੀ ਆ, ਤੀਸਰੀ ਵਾਰ ਉਹਨਾਂ ਨੂੰ ਬੋਲੀ ਕਰਾਉਣੀ ਪਊ।
ਹੁਣ ਜਿਹੜੀ ਅਗਲੀ ਬੋਲੀ ਹੋਣੀ ਆ ਉਹਦੇ
ਰੇਟ ਚੜ੍ਹੇ ਚਾਹੇ ਦਸ ਹਜ਼ਾਰ ਨੂੰ ਚੜ੍ਹੇ, ਵੀਹ ਜਾਂ ਪੰਜਾਹ ਨੂੰ ਚੜ੍ਹੇ,
ਉਹ ਦੇਣੀ ਪਊਗੀ, ਉਹ ਚਾਹੇ ਇੱਕ ਬੋਲੀ ਵਾਲਾ ਹੋਵੇ ਚਾਹੇ ਦੋ ਹੋਣ।
ਹਾਂਜੀ ਹਾਂ, ਉਹ ਬੋਲੀ ਤੀਜੀ ਵਾਰ ਉਹਨਾਂ ਨੂੰ ਚਾੜ੍ਹਨੀ ਚਾੜ੍ਹਨੀ ਪੈਣੀ ਹੈ ਜੀ।
ਉਹ ਕਦੋਂ ਹੋਊਗੀ ਫਿਰ?
ਉਹ ਹੁਣ ਡੇਟ ਦੇਣਗੇ ਜੀ।
ਤੁਸੀਂ ਬਜ਼ੁਰਗੋ ਕੀ ਕਹਿਣਾ ਚਾਹੁੰਦੇ ਹੋ?
ਇੱਥੇ
ਤੁਸੀਂ ਪੁਰਾਣੇ ਬਜ਼ੁਰਗੋ, ਜ਼ਮੀਨ ਦਾ ਰੌਲਾ ਕਿਉਂ ਪਿਆ ਹੋਇਆ ਬਾਈ?
ਇਹ ਜ਼ਮੀਨ ਦਾ ਰੌਲਾ ਜਲੰਧਰ ਕੇਸ ਚੱਲਿਆ ਸੀ ਜੀ। ਉੱਥੇ ਸਾਡੇ ਤਿੰਨ ਕਮੇਟੀ ਦੇ ਮੈਂਬਰ ਜਾਂਦੇ ਹੁੰਦੇ ਸੀ, ਉੱਥੋਂ ਜ਼ਮੀਨ ਕੇਸ ਜਿੱਤ ਕੇ ਉੱਥੋਂ ਟੁੱਟੀ ਸੀਗੀ, ਉਹ ਜ਼ਿਮੀਂਦਾਰਾਂ ਦੇ ਨਾਂ ਤਾਂ ਹੋਈ।
ਹੁਣ ਇਹ ਜਿਹੜੀ ਹੁਣ ਸਰਕਾਰ ਆ, ਫਿਰ ਹੁਣ ਤੁਹਾਡੇ ਨਾਲ ਇਸ ਤਰ੍ਹਾਂ ਕਿਉਂ ਕਰਦੀ ਹੈ?
ਹੁਣ ਕੀ ਪਤਾ, ਉਹਦਾ ਚਾਲੀ ਪੰਜਾਹ ਸਾਲ ਦੀ ਗੱਲ ਆ ਜਾਣੀ ਹੁਣ।
ਜਿਹੜੀਆਂ ਪਹਿਲਾਂ ਸਰਕਾਰਾਂ ਆਈਆਂ ਨੇ, ਉਹਨਾਂ ਨੂੰ ਪਤਾ ਨਹੀਂ ਲੱਗਿਆ ਇਹ?
ਉਹਨਾਂ ਨੂੰ ਕਿਸੇ ਨੇ ਕੋਈ ਸਰਕਾਰ ਨੇ ਕੋਈ ਉਜਰ ਨਹੀਂ ਕਰਿਆ, ਕਿਸੇ ਵੀ ਸਰਕਾਰ।
ਹੁਣ ਕਿਉਂ ਕੀਤਾ ਫਿਰ ਇਹ ਸਰਕਾਰ ਨੇ?
ਇਹ ਹੁਣ ਕਿਆ ਕੀ ਪਤਾ ਜੀ, ਇਹ ਤਾਂ ਸਰਕਾਰ ਨੂੰ ਪਤਾ, ਉਹ ਸਾਨੂੰ ਕੀ ਪਤਾ ਇੱਥੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਜੀ ਕੀ ਕਹਿਣਾ ਚਾਹੁੰਦੇ ਆ, ਇਹ ਜਿਹੜੀ ਜਿਹੜਾ ਰੌਲਾ ਪੈਂਦਾ ਇਹ ਬਈ ਇਹ ਕਹਿੰਦੇ ਨੇ ਅਸੀਂ ਕਾਬਜ਼ ਹਾਂ, ਇਹਨਾਂ ਨੇ ਬਿਲਕੁਲ ਲੋਕਾਂ ਤੋਂ ਮੁੱਲ ਖਰੀਦੀਆਂ ਜ਼ਮੀਨਾਂ ਨੇ।
ਠੀਕ ਹੈ।
ਸ਼ਾਮਲਾਟ ਜਿਹੜੀ ਸ਼ਾਮਲਾਟ ਸੀ ਪ- ਪੰਚਾਇਤ ਦੀ, ਉਹ ਕਿਸੇ ਸਮੇਂ ਟੁੱਟ ਗਈ ਸੀਗੀ।
ਇਹ ਜਿਹੜੀਆਂ ਖਰੀਦੀਆਂ ਹੋਈਆਂ ਨੇ, ਇਹਨਾਂ ਦੇ ਇੰਤਕਾਲ ਚੜੇ ਹੋਏ ਨੇ ਜੀ?
ਨਹੀਂ ਜੀ, ਨਹੀਂ ਜੁੜੇ।
ਇੰਤਕਾਲ
ਮੇਰੇ ਕੋਲੇ ਸਵਾ ਵਿੱਘਾ, ਤੁਹਾਨੂੰ ਦੱਸ ਦਿਆਂ, ਮੇਰੇ ਕੋਲੇ ਸਵਾ ਵਿੱਘਾ ਲਈ ਹੋਈ ਆ ਆ ਇੱਥੇ ਸੰਤ ਸਿੰਘ ਗਿਰੂ ਸਿੰਘ ਤੋਂ, ਉਹਦਾ ਰਜਿਸਟਰੀ ਮੇਰੇ ਘਰੇ ਪਈ ਆ, ਇੰਤਕਾਲ ਵੀ ਹੋਇਆ। ਉਦੋਂ ਬਾਅਦ ਗੌਰਮੈਂਟ ਨੇ ਇੰਤਕਾਲ ਤੋੜਿਆ, ਤੋੜਤਾ।
ਤੋੜਤਾ।
ਯਾਨੀ ਰਜਿਸਟਰੀ ਪਈ ਆ ਮੇਰੇ ਕੋਲ ਘਰੇ ਕਰਾਈ ਹੋਈ ਆ, ਇੰਤਕਾਲ ਵੀ ਚੜਿਆ ਹੋਇਆ, ਪਰ ਉਹ ਦੁਬਾਰੇ ਫੇਰ ਬਾਅਦ ਚ ਤੋੜਿਆ। ਹਾਂ ਬਾਈ ਨਾ।
ਬਜ਼ੁਰਗੋ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜ਼ਮੀਨ ਜੀ ਸਾਡੀ ਮੁੱਲ ਖਰੀਦੀ ਆ, ਚਾਲੀ ਸਾਲ ਦਾ ਵਾਹੁੰਦੇ ਅਸੀਂ। ਹਾਂਜੀ।
ਇਹ ਸਨ ਉਹ ਬੁਟਾਹਰੀ ਪਿੰਡ ਦੇ ਪਤਵੰਤੇ, ਉਹ ਕਿਸਾਨ ਵੀਰ ਜਿਹੜੇ ਕਿ ਅੱਜ ਇੱਥੇ ਵੱਡੀ ਗਿਣਤੀ 'ਚ ਇਕੱਠੇ ਹੋਏ ਹਨ। ਜਿਹੜੀ ਵਿਵਾਦਿਤ ਜ਼ਮੀਨ ਆ ਬੱਤੀ ਏਕੜ ਜਿਵੇਂ ਕਿ ਦੱਸ ਰਹੇ ਨੇ, ਉਹ ਜ਼ਮੀਨ ਦਾ ਕ- ਇਹ ਦੱਸ ਰਹੇ ਨੇ ਵੀ ਚਾਲੀ ਸਾਲਾਂ ਤੋਂ ਸਾਡਾ ਇੱਥੇ ਕਬਜ਼ਾ, ਪਰ ਹੁਣ ਸਰਕਾਰ ਨੇ ਸਾਡੇ ਜਿਹੜੇ ਉਹ ਇੰਤਕਾਲ ਵੀ ਤੋੜ ਦਿੱਤੇ ਹਨ ਤੇ ਸਾਤੋਂ ਕਬਜ਼ੇ ਵੀ ਲੈ ਰਹੀ ਆ। ਹੁਣ ਦੇਖਣਾ ਇਹ ਆ ਵੀ ਦੋ ਵਾਰੀ ਜਿਹੜੀ ਆ ਉਹ ਅ, ਜਿਹੜੀ ਇੱਥੇ ਬੋਲੀ ਹੋਣ ਜਾ ਰਹੀ ਸੀ ਉਹ ਕੈਂਸਲ ਹੋ ਗਈ, ਤੀਜੀ ਵਾਰੀ ਬੋਲੀ ਸਿਰੇ ਚੜ੍ਹਦੀ ਹੈ ਜਾਂ ਨਹੀਂ ਚੜ੍ਹਦੀ ਹੈ ਤੇ ਕਦੋਂ ਚੜ੍ਹਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਮਿਹਰਬਾਨੀ।